ਮੇਰਾ ਨਾਮ ਸੰਤ ਸਿੰਘ ਹੈ ਜੀ ਇਹ ਰਾਤ ਨੂੰ ਹੋਇਆ ਜੀ ਕੰਮ ਮੇਰੇ 12 1 ਵਜੇ ਤੋਂ ਜੀਟ ਹੋ ਗਿਆ ਜੀ ਸਾਂਪਾ ਸਵੇਰੇ ਪਤਾ ਲੱਗਿਆ ਕੌਣ ਸੀ ਮੇਰਾ ਮੁੰਡਾ ਸੀ ਕੀ ਨਾਮ ਸੀ ਅਰਸ਼ਦੀਪ ਸਿੰਘ ਜੀ ਉਹ ਬਹੁਤ ਤੇਜ਼ ਨਾਲ ਜੀ ਕਿੱਥੋਂ ਜਾ ਰਿਹਾ ਸੀ ਇਹ ਕੋਈ ਪਤਾ ਨਹੀਂ ਕਿੱਥੋਂ ਗਏ ਨੇ ਕਿੱਥੋਂ ਨਹੀਂ ਗਏ ਘਰੋਂ ਕਿੰਨੇ ਕ ਵਜੇ ਗਏ ਸੀ ਇਹ ਵੀ ਨਹੀਂ ਪਤਾ ਹੈ ਕੀ ਕੰਮ ਕਰਦਾ ਮੈਂ ਰਾਹ ਦੇ ਹੱਟ ਜੱਫਾ ਹੀ ਕਰਦਾ ਮੇਰਾ ਪਿੰਡ ਘੁੰਮਣਾ ਹੈ ਮੇਰਾ ਨਾਮ ਰਣਵੀਰ ਸਿੰਘ ਹੈ ਜਿਹਨਾਂ ਦਾ ਐਕਸੀਡੈਂਟ ਹੋਇਆ ਮੇਰਾ ਸਾਲਾ ਦੀ ਗਈ ਤੇ ਉਹਨਾਂ ਦੀ ਭੈਣ ਮੇਰੇ ਘਰੇ ਵਾਈ ਵੀ ਆਈ ਕੀ ਨਾਮ ਉਹਦਾ ਨਾਮ ਅਰਸ਼ਦੀਪ ਸਿੰਘ ਤੀ ਹੈ ਜੀ ਉਮਰ ਕਿੰਨੀ ਹੈ ਉਮਰ ਵੀ 22 ਸਾਲ ਦੇ ਲਗਭਗ ਉਮਰ ਆਈ ਅਨਮੈਰਿਡ ਨਹੀਂ ਮੈਰਣ ਨਹੀਂ ਕਿੰਨੀ ਕਿਤੇ ਹੋ ਗਈ ਤੇ ਸਾਲਕ ਵਿਆਹ ਨੂੰ ਹੋ ਗਿਆ ਜੀ ਕੀ ਘਟਨਾ ਕੋਈ ਸੀ ਇਹ ਰਾਤੀ ਮਤਲਬ ਕਿ ਨਿਕਲੇ ਤੀਗੇ ਤੇ ਘਰੋਂ ਰਾਤੀ ਇਹਨਾਂ ਦੇ ਰੋਡ ਦੇ ਉੱਪਰ ਐਕਸੀਡੈਂਟ ਹੋ ਗਿਆ ਕਿੱਥੇ ਹੋਇਆ ਐਕਸੀਡੈਂਟ ਐਕਸੀਡੈਂਟ ਆਪਣੇ ਗੱਡੀ ਵਾਲੀ ਨਾਲ ਡੱਪ ਗਿਆ ਹੋਇਆ ਜੀ ਹੁੰਡਾਈ ਏਜੰਸੀ ਦੇ ਨਾਲ ਹੀ ਥੋੜਾ ਇੱਧਰ ਪਿੱਛੇ ਆ ਗਿਆ ਤੁਹਾਨੂੰ ਕਿਵੇਂ ਪਤਾ ਲੱਗਿਆ ਸਾਨੂੰ ਸਵੇਰ ਫੋਨ ਗਿਆ ਜੀ ਕਹਿੰਦੇ ਤੇ ਉਹ ਕਹਿੰਦੇ ਵੀ ਰਾਤ ਦਾ ਮਿਲ ਨਹੀਂ ਰਹੇਗਾ ਵੀ ਅਰਸ਼ ਮਿਲ ਨਹੀਂ ਰਹੇਗਾ ਜੀ ਉਹਨੂੰ ਰਾਤ ਦੇ ਲੱਭਦੇ ਫਿਰਦੇ ਆ ਤੇ ਚਲੋ ਸਵੇਰ ਫੋਨ ਗਿਆ ਤੇ ਮੈਂ ਫੋਨ ਸੁਣ ਕੇ ਚਲੋ ਮੈਂ ਵੀ ਆਇਆ ਵੀ ਚਲੋ ਕੋਈ ਪ੍ਰੋਬਲਮ ਹੋ ਸਕਦੀ ਆ ਮੈਂ ਆਇਆ ਫਿਰ ਮੈਨੂੰ ਰਾਸਤੇ 'ਚ ਫੋਨ ਆ ਵੀ ਉਹਨਾਂ ਦਾ ਐਕਸੀਡੈਂਟ ਹੋ ਗਿਆ ਤਾਂ ਇੱਧਰ ਮੈਨੂੰ ਰਾਤ 'ਚ ਮਿਲੇ ਚਲੋ ਮੋਤੀ ਖੜ ਗਿਆ ਤੇ ਉਦੋਂ ਇਹ ਪੂਰੇ ਹੋ ਚੁੱਕੇ ਸੀ ਕਿੱਦਾਂ ਸੀਗੇ ਮੋਟਰ ਉੱਤੇ ਮੋਰ ਚਾਲ ਤੇ ਦੋ ਜਣੇ ਦੀਗੇ ਦੂਸਰੇ ਨਾ ਦੋਸਤ ਤਾਂ ਸੀਗਾ ਕੋਣ ਹਾਂਜੀ ਉਹ ਮੁੰਡਾ ਇਹਦਾ ਸ਼ਾਇਦ ਦੋਸਤ ਹੀ ਹੋਣਾ ਸੀ ਇਹ ਨਾ ਉਹਨੂੰ ਰਵੀ ਕਹਿੰਦੇ ਨੇ ਕੁਛ ਵੀ ਦੋਨਾਂ ਦੀ ਮੌਕੇ ਤੇ ਡੈਥ ਹੋ ਗਈ ਇਹ ਨਹੀਂ ਅੱਪਾ ਨੂੰ ਪਤਾ ਦੇਖੋ ਚਾਂਸ ਰਾਤ ਦਾ ਰਾਤ ਦਾ ਜਦੋਂ ਕਿਸੇ ਨੂੰ ਮਿਲੀ ਨਹੀਂ ਕਿ ਰਾਤ ਦੇ ਕਿਉਂਕਿ ਖੱਡੇ ਚ ਗਿਰੇ ਪਏ ਸੀਗੇ ਜੇ ਬਚੇ ਵੀ ਹੋਣਗੇ ਰਾਤੀ ਕੀ ਪਤਾ ਹੁਣ ਤੜਫ ਕੇ ਮਰਨੇ ਜਾਂ ਕਿਵੇਂ ਜਦੋਂ ਕਿਸੇ ਨੇ ਦੇਖੀ ਨਹੀਂ ਗਿਓ ਇਹ ਵੀ ਕਹਿ ਸਕਦਾ ਵੀ ਕੋਈ ਵੱਡੀ ਫੇਟ ਮਾਰ ਲਿਆ ਦੇਖੋ ਹਾਲ ਤਾਂ ਫਿਲਹਾਲ ਅੱਪਾ ਕੁਝ ਨਹੀਂ ਕਹਿ ਸਕਦਾ ਮੈਂ ਕਿਸੇ ਨੂੰ ਕਹੀ ਆਪਾਂ ਜਦੋਂ ਆਪਾਂ ਨੂੰ ਅਸਲੀ ਇਦਾਂ ਪਤਾ ਹੀ ਨਹੀਂਗਾ ਵੀ ਅਸਲ ਚ ਹੋਇਆ ਕੀ ਮੇਰਾ ਨਾਮ ਜੋਰਾਵਰ ਸਿੰਘਾ ਜੀ ਪਿੰਡ ਮੇਰਾ ਖਾਨਪਰਾਏ ਜ਼ਿਲ੍ਹਾ ਮੇਰਾ ਫਤੇਗੜ ਸਾਹਿਬ ਹੈ ਜੀ ਤੇ ਇਹ ਮੇਰੇ ਚਾਚਾ ਜੀ ਦਾ ਬੇਟਾ ਸੀ ਜੀ ਕੀ ਨਾਮ ਹੈ ਜੀ ਉਹਨਾਂ ਦਾ ਹਰਸ਼ਦੀਪ ਜੀ ਕੀ ਕੱਟਣਾ ਸੀ ਕੱਟਣਾ ਜੀ ਸੰਤਾ ਸਵੇਰੇ ਫੋਨ ਆਇਆ ਸੀਗਾ ਵੀ ਇੱਦਾਂ ਇੱਦਾਂ ਡੈਥ ਹੋ ਗਈ ਸੰਤਾ ਇਹ ਵੀ ਨਹੀਂ ਤਾਂ ਪਤਾ ਵੀ ਐਕਸੀਡੈਂਟ ਹੋ ਗਿਆ ਜੀ ਸੰਤਾ ਉਰੇ ਆ ਕੇ ਪਤਾ ਲੱਗਿਆ ਵੀ ਆ ਵੀ ਐਕਸੀਡੈਂਟ ਹੋ ਗਿਆ ਮੁੰਡੇ ਦਾ ਕੀ ਜੰਤੂ ਸੀ ਮੌਕੇ ਤੇ ਇਹੋ ਕੀ ਦੇਖਿਆ ਉੱਥੇ ਮੌਕੇ ਤੇ ਮੈਂ ਤਾਂ ਜੀ ਹੁਣ ਹੀ ਪਹੁੰਚਿਆ ਸਿੱਧਾ ਹਸਪੀਟਲ ਜੀ ਆਇਆ ਕੀ ਘਟਨਾ ਤੁਸੀਂ ਸੁਣਾਓਗੇ ਸੋਨਿਆ ਵੀ ਕਹਿੰਦੇ ਵੀ ਐਕਸੀਡੈਂਟ ਹੀ ਹੋਇਆ ਵੀ ਇਹ ਮੈਂ ਤਾਂ ਵੀ ਨਹੀਂ ਪਤਾ ਵੀ ਕਾਦ ਲੈ ਜਾਂਦੇ ਚੱਕੇ ਕਾ ਨਹੀਂ ਅਸਤਾ ਸਿੱਧਾ ਉਰੀ ਪਹੁੰਚੇ ਮੈਂ ਲਾਈਟ ਆਖਾਂ ਜੀ ਪਿੰਡ ਦਾ ਖਲਸਾ ਜਿਤਾਇਆ ਹੋ ਸਕਦਾ ਜੀ ਕੀ ਦਰਖਤ ਦੇ ਵਿੱਚ ਲੱਗੇ ਹੋਏ ਸੀ ਹਾਂ ਜੀ ਕਹਿੰਦੇ ਦਰਖਤ ਚ ਲੱਗੇ ਹੋਏ ਸੀ ਮੋਟਰਸਾਈਕਲ ਤੇ ਸੀ ਹਾਂ ਜੀ ਹਾਂ ਜੀ ਕਿੱਥੋਂ ਕਿੱਥੇ ਜਾ ਰਹੇ ਸੀ ਇਹ ਸਮਰਾਲੇ ਤੋਂ ਜੀ ਆਪਣੇ ਪਿੰਡ ਜਾ ਰਹੇ ਸੀਗੇ ਰਾਤ ਨੂੰ ਹਾਂ ਜੀ ਹਾਂ ਜੀ ਕੀ ਨਾਮ ਤੁਹਾਡਾ ਜੀ ਕਿਹੜਾ ਪਿੰਡ ਸੁੱਚਾ ਸਿੰਘ ਦਾ ਨਾਮ ਹੈ ਈਮਾਬਾਦ ਖੁਰਦ ਮੇਰਾ ਪਿੰਡ ਹੈ ਜੀ ਐਕਸੀਡੈਂਟ ਕਿ ਕਿਵੇਂ ਹੋਪਨੀ ਫੌਂਡ ਜੀ ਤੇ ਮੇਰੇ ਆਪਣੀ ਜਨਮ ਦੇ ਮੈਂ ਤਾਇਆ ਲਗਾ ਉਹਦਾ ਜੀ ਗੁਰਵਿੰਦਰ ਗੁਰਵਿੰਦਰ ਸਿੰਘ ਉਹਦਾ ਮੁੰਡਾ ਮੁੰਡੇ ਦਾ ਜੀ ਰਵੀ ਗੁਰਵਿੰਦਰ ਹੈ ਰਵੀ ਇਹ ਨਾਮ ਹੈ ਇਹ ਰਾਤ ਤੇ ਕੱਲ ਕਿਤੇ ਪਿੰਡੋਂ ਗਏ ਨੇ ਜੀ ਤੇ ਇੱਕ ਸਮਰਾਲੇ ਤੋਂ ਗੜੀ ਪਰਤ ਮਲਵਾ ਰਹੇ ਸੀ ਅਰੇ ਪਿੰਡ ਨੂੰ ਆ ਰਹੇ ਸੀ ਤੇ ਰਸਤੇ 'ਚ ਇਹਨਾਂ ਵੀ ਕਿ ਵੀ ਸਾਨੂੰ ਪਤਾ ਲੱਗਿਆ ਵੀ ਰਾਤ ਦੇ ਨੇ ਇਸ ਘਟਨਾ ਐਕਸੀਡੈਂਟ ਹੋ ਗਿਆ ਇਹਨਾਂ ਦਾ ਸਾਨੂੰ ਸਵੇਰੇ 8:30 ਵਜੇ ਪਤਾ ਲੱਗਿਆ ਵੀ ਤੁਹਾਡੇ ਤੀਜੇ ਦੀ ਜਿਆਕਾਂ ਕਹਿੰਦੀ ਐਕਸੀਡੈਂਟ ਹੋ ਗਿਆ ਵੀ ਉਹਦਾ ਤੇ ਵੀ ਜਗ ਦੇਖੋ ਜਦੋਂ ਅਸੀਂ ਦੇਖਿਆ ਸੀ ਤਾਂ ਇਹਨਾਂ ਦਾ ਐਕਸੀਡੈਂਟ ਹੋਇਆ ਸੀ ਇਹਨਾਂ ਦੀ ਰਸ਼ਾਉ ਕੋਲ ਪਈ ਐ ਸੋ ਰਸ਼ਾਉ ਬਈ ਹੋ ਜਣੇ ਸੀ ਤੇ ਜਗ ਦੇ ਦਾ ਦੋ ਸੀ ਵਿੱਚ ਵਿੱਚ ਬੰਦਾ ਜੀ ਆ ਤੀਜਾ ਕੋਈ ਦੱਸਦੇ ਨੇ ਸਾਨੂੰ ਕੋਈ ਪਤਾ ਕੋਈ ਨਹੀਂ ਸੀ ਮੌਕੇ ਤੇ ਡੈਥ ਹੋ ਗਿਆ ਮੌਕੇ ਤੇ ਮਛਾਲਾ ਮਲਕੀ ਚਾਰਾਣਾ ਮੈਂ ਹਾਂਜੀ ਕੀ ਘਟਣਾ ਵਾਪਰੀ ਸੀ ਜੀ ਰਾਤ ਮਰਦਾਂ ਜਦ ਆਇਆ ਕਰ ਵੀ ਉਹਨਾਂ ਅੱਖਾਂ ਚ ਲਾਈਟ ਪਈ ਆ ਜਦ ਆ ਹੱਥ ਤੇ ਲੱਗਿਆ ਮੋਟਰਸਾਈਕਲ ਉਹਨਾਂ ਦਾ ਕੌਣ ਸੀਗੇ ਮੁੰਡਾ ਨੌਜਵਾਨ ਸੀ ਆ ਨਹੀਂ ਫਿਰ ਮੈਨੂੰ ਪੁੱਤਸ ਵਾਲੇ ਇਹਨਾਂ ਦੇ ਪਰਿਵਾਰ ਆਇਆ ਮੇਰੀ ਗੱਡੀ ਲੈ ਕੇ ਜਾ ਕੇ ਦੇਖਿਆ ਇਹ ਦਰਖਤ ਦੇ ਨਾਲ ਬਾਲ ਫਸੇ ਸੀ ਉੱਪਰ ਦੇ ਪਾਸੇ ਇਹ ਲਾਈਟ ਲੂਟ ਅੱਖਾਂ ਜਪੈਣ ਕਰਕੇ ਨਹੀਂ ਨਹੀਂ ਲੈ ਉਹੀ ਇਹ ਮੁੰਡੇ ਰਾਤ ਨੂੰ 2:30 ਵਜੇ ਹੋਇਆ ਹੈ 2:30 ਵਜੇ ਦੇ ਆ 2:30 ਵਜੇ ਦੇ ਇਹ ਦਰਖਤ 'ਚ ਬੱਜਿਆ ਮੁੰਡਾ ਆ ਜਰਾ ਰਾਤ ਰਾਤਰੀ ਬੱਜਿਆ ਆ ਦੋ ਦੋ ਰਾਤ ਦੇ ਪੂਰੇ ਹੋਗੇ

ਇੱਕ ਹੈਗਾ 24 ਸਾਲ ਦਾ ਇੱਕ ਹੈਗਾ 20 ਸਾਲ ਕਿੱਥੇ ਗੱਡੀ ਦੁਰਗੱਡ ਗਈ ਉਹ ਲੱਗਿਆ ਤਾਂ ਫਿਰ ਸਦ ਮੱਛਵਾੜਾ ਉਹ ਰੋਡ ਹੈਗਾ ਉੱਥੇ ਕਿਤੇ ਐਕਸੀਡੈਂਟ ਹੋਇਆ ਕੋਈ ਇੱਕ ਐਕਸੀਡੈਂਟਲ ਅਕੀਸ ਆਇਆ ਮੈਂ ਕਿ ਕਿੰਨੇ ਬਗੇ ਨੇ ਵਾਕਿਆ ਤੇ ਕੌੜੀ ਦੀ ਕੀ ਚਿੰਤਾ ਕਰਦੀ ਲੱਗੇ ਮੈਂ ਵਾਕਿਆ ਰਾਹ ਡੈਗਾ ਜੀ ਇੱਕ ਦੋ ਰਵੇਗਾ ਯਾਨੀ ਪਤਾ ਰਾਹ ਹੀ ਨੇ ਜਿਹਨੇ ਸਵੇਰੇ ਦੱਸਿਆ ਪੁਲਿਸ ਨੂੰ ਯਾਨੀ ਸਾਨੂੰ 7 ਵਜੇ ਦੇ ਕਰੀਬ ਪਤਾ ਲੱਗਿਆ ਜਦੋਂ ਤੇ ਐਕਸੀਡੈਂਟ ਲਾ ਮੌਤਾ ਹੋ ਗਿਆ ਬੰਦਿਆਂ ਨੇ ਹੁੰਦੇ ਜਿਹੜੀ ਏਜੰਸੀ ਉਹ ਇਸੇ ਨੂੰ ਥੋੜੇ ਨਾਲ ਹੀ ਆ ਫਿਰ ਜਾ ਕੇ ਦੇਖਿਆ ਤਾਂ ਇਹ ਦੋ ਮੁੰਡੇ ਸੀ ਮੋਟਰਸਾਈਕਲ ਤੇ ਇੱਕ ਮੁੰਡਾ ਦਾ ਹੈਗਾ ਜੀ ਹਰਸ਼ਦੀਪ ਸਿੰਘ ਸੈਂਸੋ ਵਾਲ ਕਲਾ ਦਾ ਦੂਸਰਾ ਹੈਗਾ ਜੀ ਨਾਂ ਗੁਰਵਿੰਦਰ ਸਿੰਘ 프리ਮਾ ਬਾਗਪੁਰ ਦਾ ਇਹ ਮੋਟਰਸਾਈਕਲ ਦੇ ਵੀ ਇਹਦੇ ਨਾਲ ਜਿਹੜਾ ਦਰਖਤ ਤੇ ਜਬਜਨ ਕਰਕੇ ਮੋਹਰੇ ਦੀ ਗੱਡੀ ਦੇ ਲੱਟਾ ਪੈਣ ਦਾ ਦਰਖਤਾਂ ਤੇ ਜਬਜਨ ਕਰਕੇ ਨੇ ਮੌਤਾ ਇਹ ਦੋਵੇਂ ਸਵਾਰ ਸੀ ਹਾਂ ਦੋ ਇਹਕਰੋ ਬੜੀ ਬੜੋ ਬਣਾਉਣਾ ਪਿੰਡੋਂ ਜਾਂਦੇ ਆਉਂਦੇ ਮੱਛ ਬੜੇ ਵੱਲ ਪੁਛ ਪਤਾ ਲੱਗਿਆ ਕਿ ਤੀਸਰਾ ਬੰਦਾ ਕਿ ਉਹਦੀ ਜੁੱਤੀਆਂ ਤਿੰਨ ਜੋੜੇ ਪਾਏ ਗਏ ਨੇ ਨਹੀਂ ਨਹੀਂ ਹਲੇ ਉਹ ਮਦਨ ਨੇ ਬਾਕੀ ਪੜਤਾਲ ਚੱਲ ਰਹੀ ਹੈ ਜਦੋਂ ਗੱਲ ਸਾਹਮਣੇ ਆਈ ਆਟੋਮੋਬਾਈਲ ਖਲ ਜਾਊਗਾ ਹਾਲ ਦੀ ਗੱਡੀ ਦਾ ਡੋਇਲ ਹੈ ਇਸ ਜਿਹੜਾ ਦਾ ਕਾਰਨ ਲਾਈਟਾਂ ਚ ਪੈਣ ਹਾਂਜੀ ਗੱਡੀ ਦਾ ਲਾਈਟਾਂ ਚ ਪੈਣ ਕਾਰਨ ਤੇ ਉਹ ਵੱਡਿਆ ਮਦਨ ਡੇੜ ਬੈਂਡ ਕਰਨੇ ਇਹ ਕੱਚੀ ਜਾ ਕੇ ਟ੍ਰਾਫਿਕ ਚ ਇਹਨਾਂ ਦਾ ਮੋਟਰਸਾਈਕਲ ਬੰਜਾ ਉਹਨਾਂ ਕਰਕੇ ਮਤਲਬ